ਗੁੱਡ ਮਾਰਨਿੰਗ ਜੀ, ਸੌਰੀ ਗੁੱਡ ਮਾਰਨਿੰਗ ਤਾਂ ਲੰਘ ਗਈ, ਪਰ welcome ਆ ਤੁਹਾਡਾ ਅੱਜ ਦੇ ਨਿਊ ਵਲੌਗ 'ਚ। ਬਹੁਤ ਦਿਨਾਂ ਬਾਅਦ ਵਲੌਗ ਆ ਰਹੇ ਆ, ਕਿਉਂਕਿ ਇੱਕ ਤਾਂ ਖੁਦ ਬਿਮਾਰ ਚੱਲ ਰਹੇ ਆ, ਉੱਤੋਂ ਘਰ ਦੇ ਬਿਮਾਰ ਚੱਲ ਰਹੇ ਆ, ਮੈਡੀਕਲ 'ਚ ਫਸੇ ਫਿਰਦੇ ਆ, ਤਾਂ ਕਰਕੇ ਵਲੌਗ ਨਹੀਂ ਆਣ ਡੇ।
ਤੇ ਹੁਣ ਵੀ ਅਸੀਂ ਬਾਪੂ ਨੂੰ ਦਵਾਈ ਦਵਾ ਕੇ ਆਏ ਆ, ਬਾਪੂ ਸਾਡਾ ਠੀਕ ਆ।
ਹਾਂ,
ਤੇ ਹੁਣ ਚੱਲੇ ਅਸੀਂ ਮਾਤਾ ਕੋਲੇ।
ਕੁਲਚਾ ਏ?
ਹਾਂ।
ਹਾਂ, ਖਾ ਲਈਏ ਕੁਛ, ਖਾਣਾ ਪੀਣਾ ਵੀ ਜ਼ਰੂਰੀ ਆ ਸਿਹਤ ਵਾਸਤੇ।
ਖਾਣਾ ਪੀਣਾ ਜ਼ਰੂਰੀ ਹੈ। ਤੇ ਦੋਸਤੋ, ਜਿਹਨੇ ਵਧੀਆ ਕੁਲਚੇ ਖਾਣੇ ਆ ਤੇ ਆ ਆਪਣੀਆਂ ਨਹਿਰਾਂ ਨਹਿਰਾਂ ਕੋਲੇ ਆਇਆ ਕਰੋ, ਬਹੁਤ ਵਧੀਆ ਇੱਥੇ ਕੁਲਚੇ ਬਣਦੇ ਆ।
ਤੁਰ ਪਏ ਆ ਲਾ ਦੇ ਰੋਨਾ ਕੁਲਚੇ ਖਾਣ। ਕੁਲਚੇ ਲੱਗ ਚੁੱਕੇ ਆ, ਤਵੇ ਦਾ ਤਵਾ। ਕੀ ਲਾਉਣਾ, ਕੀ ਲਾਉਣਾ?
ਕੁਲਚਾ ਲਾ ਦੇ ਵਧੀਆ ਜਿਹਾ, ਜਿਹੜਾ ਮਰਜ਼ੀ ਲਾ ਦੇ।
ਚੁਲਚਾ ਚੁਲਚਾ ਲਾਉਣਾ ਚੁਲਚਾ।
ਘੈਂਟ ਜਿਹਾ ਲਾ ਦੀ ਮੇਰਾ ਭਰਾ, ਠੀਕ ਆ?
ਠੀਕ ਆ ਜੀ।
ਇਹ ਆ ਪੰਜਾਬੀ ਕੁਲਚੇ ਨਾ ਆਪਣਾ ਨਾਮ ਹੈ, ਪੰਜਾਬੀ ਕੁਲਚੇ।
ਹਾਂ ਹਾਂ ਹਾਂ।
ਕੁਲਚਾ ਐਡਾ ਜਿਹੜਾ ਤੇਰੇ ਮੂੰਹ 'ਚ ਨਹੀਂ ਆਉਂਦਾ।
ਤੇਰਾ ਮੂੰਹ ਵੱਡਾ, ਤੇਰੇ ਚਾਜੂ।
ਸਹੀ ਗੱਲ ਆ, ਕੁਲਚਾ ਐਡਾ ਜਿਹੜਾ ਤੇਰੇ ਮੂੰਹ 'ਚ ਨਹੀਂ ਆਉਂਦਾ।
ਫਿਰ ਕਿੱਦਾਂ ਖਾਣਾ ਉਹਨੂੰ ਕੁਲਚੇ ਨੂੰ?
ਕੁਲਚਾ ਮੂੰਹ ਨਾਲ ਖਾਵਾਂਗੇ ਬਾਈ, ਕੁਲਚਾ ਕਿੱਦਾਂ ਖਾਵਾਂਗੇ? ਕਿਹੜੀਆਂ ਗੱਲਾਂ ਕਰਨ ਡਏ ਆ ਯਾਰ ਤੁਸੀਂ, ਕੀ ਕਹਿਣ ਡਏ ਹੋ?
ਕੀ ਕਹਿਣ ਡਿਆ ਯਾਰ?
ਹੁਣ ਮੇਰਾ ਭਰਾ ਭੁੱਖ ਲੱਗੀ ਪਈ ਆ, ਛੇਤੀ ਕਰ। ਬਣਾਏਗਾ ਕਿ ਓਏ ਦਸ ਫਰਾਈਡ ਖਾਣਾ, ਸਿੰਪਲ ਖਾਣਾ, ਕਰੀਮ ਵਾਲਾ ਖਾਣਾ? ਬੋਲ ਜਿਹੜਾ ਵਧੀਆ ਉਹ ਲਾ ਦੇ ਯਾਰ, ਪਰ ਨਜ਼ਾਰਾ ਲੱਗ ਜੇ।
ਜਿਹੜਾ ਮਰਜ਼ੀ ਕਰ, ਵਧੀਆ ਲਾ ਦੇ।
ਬੰਨ ਦਿੰਨੇ ਕੋਈ ਨੀ ਯਾਰ, ਬੰਨ ਦਿੰਨੇ ਬੰਨ ਦਿੰਨੇ।
ਹੈਂ, ਨਜ਼ਾਰਾ ਹੀ ਬੰਨਣਾ ਆਪਾਂ। ਆਹ ਲੈ ਪੰਜਾਬੀ ਛੋਲੇ ਕੁਲਚੇ, ਪਨੀਰ ਕੁਲਚਾ, ਕਰੀਮ ਕੁਲਚਾ, ਸਿੰਪਲ ਕੁਲਚਾ, ਕੁਲਚੇ ਤੇ ਕੁਲਚਾ। ਮੈਂ ਨਹਿਰਾਂ, ਜੇ ਕੁਲਚਾ ਨਹੀਂ ਵਧੀਆ ਲੱਗਦਾ ਤਾਂ ਨਹਿਰਾਂ 'ਚ ਜਾ ਕੇ ਛਾਲ ਮਾਰ ਸਕਦੇ ਹੋ। ਨਹੀਂ ਇੰਦਰੇ, ਸਹੀ ਗੱਲ ਆ ਨਾ ਇਹ?
ਸਹੀ ਗੱਲ। ਓਏ ਉਹ ਤਾਂ ਕੁਲਚੇ ਨਹੀਂ ਹੈਗੇ।
ਤੜਕਾ ਲੱਗ ਚੁੱਕਿਆ।
ਲਾਉਣਾ ਲਾਉਣਾ।
ਇੱਧਰ ਕੁਲਚਾ ਭਰਦਾ ਹੈ ਅੰਦਰ ਉਹਨਾਂ ਦਾ ਭੁੱਖ ਨਾਲ ਕੰਮ
ਓਏ ਉਹ ਤਾਂ ਕੁਲਚੇ ਨਹੀਂ ਹੈਗੇ ਜਿਹੜੇ ਤੂੰ ਕੁਲਚੇ ਕਹੀ ਜਾਂਦਾ।
ਹੈਂ।
ਕੁਲਚੇ ਆਏ ਫੜ ਲੈ।
ਫੜ ਲੈ, ਫੜ ਲੈ, ਫੜ ਲੈ।
ਲਓ ਬੱਤਰ ਚੈੱਕ ਮਾਰੋ ਮਾੜਾ ਜਿਹਾ ਕੁਲਚਾ ਤੁਸੀਂ। ਹਾਂ, ਬਾਈ ਨੇ ਕੁਲਚਾ ਬਣਾਇਆ, ਕੁਲਚਾ ਛੱਡ ਕੁਲਚਾ ਤਾਂ ਡੈਡੀ ਬਣਾਇਆ। ਨਹੀਂ ਆਹ ਖੜੀ ਲੂਨਾ, ਇੱਧਰ ਆ ਗਈਆਂ ਨਹਿਰਾਂ, ਆਹ ਆ ਗਿਆ ਨਹਿਰਾਂ ਦਾ ਮਾਹੌਲ, ਫਰੀਦਕੋਟ ਦੀਆਂ ਨਹਿਰਾਂ। ਹੈ ਇੰਦਰ, ਇੰਦਰ ਜੀ ਬਹੁਤ ਘੈਂਟ ਸੋਹਣਾ ਸੋਹਣਾ ਮਾਹੌਲ ਆ, ਬਸ ਕਾਗਜ਼ਾਂ ਨੂੰ ਇਗਨੋਰ ਮਾਰੋ। ਮਾਮਾ ਕਿੰਨੇ ਨਾਰੀਅਲ ਨੂਰੀਅਲ ਸੁੱਟੇ ਪਏ ਵੇਖ। ਹੈ ਇੰਦਰ ਓਏ, ਉਰੇ ਆ ਬ్రో। ਇੰਦਰਾ ਟੂਣੇ ਤੂੰ ਕਰਕੇ ਗਿਆ ਹੈ? ਤੂੰ ਕਰਕੇ ਗਿਆ ਟੂਣੇ? ਓਏ ਓਏ ਭੈਣ ਚੁੱਲਰ ਗਿਆ।
ਓਏ ਉਹਦੇ ਥੱਲੇ ਮੰਕੀ ਓਏ, ਨਹਿਰ ਦੇ ਥੱਲੇ, ਉਹ ਉੱਥੇ ਪਾਣੀ ਪੀ ਜਾਂਦਾ ਸੀ ਹੁਣੇ।
ਕਿੱਥੇ ਆ ਮੌਕੇ?
ਉਹ ਰਿਆ, ਉਹ ਵੇ ਤਾਂ ਇੱਧਰ ਦੇਖ, ਉਹ ਵੇ ਬੈਠਾ।
ਏ ਆਉ ਰਿਆ ਬਾਂਦਰ। ਟਨ ਟਣ ਟਣ ਬੇਟੇ ਹਾਂ ਇੰਦਰ,
ਹੂੰ
ਓਕੇ, ਮਾਹੌਲ ਘੈਂਟ ਆ ਅੱਜ ਬਹਿਣ ਨੂੰ ਹਨਾ।
ਹਾਂ,
ਮੈਂ ਤਾਂ ਵਲੌਗ ਬਣਾਉਣਾ, ਨਾਲੇ ਕੁਲਚੇ ਖਾਂਦੇ ਆ। ਇੱਕ ਇੱਕ ਕੁਲਚਾ ਤਾਂ ਖਾ ਲਿਆ, ਇੱਕ ਹੋਰ ਖਾਂਦੇ ਆ, ਫਿਰ ਚੱਲਦੇ ਆ ਬਸ ਹਸਪੀਟਲ
ਉਹ ਬੈਠਾ ਵੇਖੋ ਕਿਵੇਂ ਤਾਂ।
ਜਾਣਾ ਵਾ। ਬਸ ਮਾਤਾ ਬਿਮਾਰ ਹੋਈ ਪਈ ਆ, ਤਾਂ ਕਰਕੇ ਸਾਡੇ ਵਲੌਗ ਨਹੀਂ ਆਉਂਦੇ ਪਏ। ਅੱਜ ਤਾਂ ਇਹ ਬਣਾ ਲਿਆ, ਫਿਰ ਵੀ ਵਿੱਚੋਂ ਦੀ ਟਾਈਮ ਕੱਢ ਕੇ ਜਨਤਾ ਵਾਸਤੇ ਮੈਂ ਕਿਹਾ ਬਣਾਇਆ ਜਾਵੇ ਕਿ ਨਹੀਂ, ਤਾਂ ਕਰਕੇ ਮਿਲਦੇ ਆ, ਬਣੇ ਰਹੋ।
ਹੂੰ
ਇੱਕ ਕੁਲਚਾ ਖਾ ਲਈਏ ਅਸੀਂ ਹੋਰ। ਲਓ ਵੀ ਫੜ ਮਿੱਤਰੋ, ਕੁਲਚੇ ਹੋ ਗਏ ਫੁੱਲ ਬੜਾ ਫੁੱਲ ਕਿ ਨਹੀਂ।
ਓਕੇ ਹੋ ਕੇ ਹੁਣ ਅੱਖਾਂ ਬਣ ਗਈਆਂ ਖੁੱਲੀਆਂ, ਨਹੀਂ ਤਾਂ ਅੱਖਾਂ ਨਾਲ ਦੀਂਦਾ ਹੀ ਕੁਛ ਨਹੀਂ ਸੀ,
ਬੰਦ ਹੋਈਆਂ ਪਈਆਂ ਅੱਖਾਂ,
ਜਮਾਂ ਹੀ ਬੰਦ ਹੋ ਗਈਆਂ ਪਈਆਂ ਸੀ। ਹੁਣ ਮਾੜਾ ਜਿਹਾ ਸਾਹ ਆਇਆ।
ਢਿੱਡ ਅੰਦਰ ਗਿਆ ਜਾਂਦਾ ਕੁਛ।
ਹਾਂ
ਕੁਲਚੇ ਵੀ ਪਤੰਦਰ ਦੇ ਪਤੰਦਰ ਮੋਟੇ ਮੋਟੇ, ਕੁਲਚਿਆਂ ਦਾ ਡੈਡੀ ਕਿ ਨਹੀਂ,
ਹੂੰ ਹੂੰ ਬਸ ਲਾਲਾ ਸਾਹਿਬ ਯਾਰ ਨਾ ਚਾਲੀਆਂ ਰੁਪਈਆਂ 'ਚ ਇੱਕ ਬੰਦੇ ਦਾ ਪੇਟ ਭਰ ਆਰਾਮ ਨਾਲ, ਵੀਹਾਂ 'ਚ ਹੀ ਭਰ ਜਾਂਦਾ ਜੇ ਆਪਾਂ ਥੋੜਾ ਜਿਹਾ ਹਿਸਾਬ ਨਾਲ ਖਾਣਾ।
ਆਰਾਮ ਨਾਲ ਵੀਹਾਂ 'ਚ ਹੀ ਭਰ ਜਾਂਦਾ ਜੇ ਸਿੰਪਲ ਕੁਲਚਾ ਖਾਣਾ ਵੀਹਾਂ 'ਚ। ਹਾਂ ਹਾਂ, ਵੀਹਾਂ 'ਚ ਬੰਦਾ ਰੱਜ ਜਾਂਦਾ। ਵੀਹ ਰੁਪਏ ਕੋਈ ਜ਼ਿਆਦਾ ਨਹੀਂ, ਵੀਹ ਰੁਪਏ 'ਚ ਪਰ ਬੰਦਾ ਰੱਜ ਜਾਂਦਾ।
ਬਾਕੀ ਬੰਦੇ ਦੀ ਸਫਾਈ ਬਹੁਤ ਹੈ। ਕਈਆਂ ਦੇ ਹੁਣ ਰੇਹੜੀਆਂ ਤੇ ਵੇਖਦੇ ਹਾਂ ਆਪਾਂ ਵੀ ਸਫਾਈ ਨਹੀਂ ਹੁੰਦੀ।
ਹਾਂ, ਇਹ ਗੱਲ ਆ, ਕੰਮ ਵੀ ਬਹੁਤ ਆ ਬੰਦੇ ਕੋਲੇ ਅੰਦਰ।
ਕੰਮ ਬਹੁਤ ਆ ਬੰਦੇ ਕੋਲੇ। ਕੁਲਚਿਆਂ ਦਾ ਵਾਰ ਨਹੀਂ ਆਉਂਦਾ ਸੀ, ਮਸਾਲਾ ਮੁੱਕਿਆ ਪਿਆ ਸੀ ਤੇ ਮਸਾਂ ਅਸੀਂ ਮਸਾਂ ਚਾਰ ਕੁਲਚੇ ਮਸਾਂ ਖਾਧੇ।
ਮਸਾਲਾ ਮਸਾਂ ਖਾਦੇ, ਮਸਾਲਾ ਮੁੱਕਿਆ ਪਿਆ ਜੀ। ਮਿਲਦੇ ਆ, ਬਣੇ ਰਹੋ।